बिसमिल्ला रहमान रहीम मैं मोहम्मद रमज़ान नईमी अशरफी इमाम जामा मस्जिद बठिंडा और सदर आल इंडिया रामाशाइक बोर्ड पंजाब अज ईद उल फितर द नमाज़ अदा की गई मैं इस ईद उल फितर के मौके पर तमाम देशवासियां आलम इस्लामू बहुत बहुत ईद उल फितर दी मुबारक बात द मुबारकबाद देना हाँ अपने तरफों और बोर्ड के तरफों सुसायटी के तरफों तमाम मुस्लिम भाईचारे दरफों तो ये भी कहना चाहता हाँ कि अज ਜਿਹੜੇ ਮੁ슬ਮਨ ਭਾਈਚਾਰਾ 1 ਮਹੀਨਾ ਰੋਜ਼ਾ ਰੱਖਦਿਆ ਰਹਾ ਰੋਜ਼ਾ ਰੱਖ ਕੇ ਆਪਣੇ ਰੱਬ ਨੂੰ ਰਾਜ਼ੀ ਕੀਤਾ ਹੈ ਤੇ ਅੱਜ ਰੱਬ ਤੋਂ ਈਦੀ ਲੈਣ ਵਾਸਤੇ ਈਦਗਾ ਆਵਾ ਬਸਤੀ ਦੇ ਅੰਦਰ ਲੋਕ ਇਕੱਠੇ ਹੋਏ ਉਹਨਾਂ ਨੇ ਬਹੁਤ ਹੀ ਸ਼ਰਧਾ ਨਾਲ ਤੇ ਬਹੁਤ ਹੀ ਪ੍ਰੇਮ ਭਾਵ ਨਾਲ ਈਦ ਦੀ ਨਮਾਜ਼ ਆਦਾ ਕੀਤੀ ਹੈ ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕੀਤੀ ਹੈ ਇੱਕ ਵਾਰ ਫੇਰ ਮੈਂ ਸਾਰਿਆਂ ਨੂੰ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿਨਾ ਅਸਲਾ ਪਵਿੱਤਰ ਦਿਹਾੜੇ ਤੇ ਦੇਸ਼ ਭਰ ਦੇ ਲੋਕਾਂ ਨੂੰ ਕਿਸ ਦੇ ਦੇਖੋ ਇਸ ਪਵਿੱਤਰ ਦਿਹਾੜੇ ਦੇ ਅੰਦਰ ਮੈਂ ਆਪਣੇ ਦੇਸ਼ ਵਾਸੀਆਂ ਨੂੰ ਇੱਕ ਬੜਾ ਅਹਿਮ ਪੈਗਾਮ ਇਹ ਦੇਣਾ ਚਾਹੁੰਨਾ ਹਾਂ ਕਿ ਦੇਖੋ ਆਪਣਾ ਜਿਹੜਾ ਦੇਸ਼ ਹੈ ਇਹ ਪੂਰੀ ਦੁਨੀਆ ਦੇ ਅੰਦਰ ਇੱਕੋ ਇਕਲਾ ਦੇਸ਼ ਹੈ ਕਿ ਜਿੰਦੇ ਅੰਦਰ ਹਰ ਧਰਮ ਹਰ ਵਰਗ ਦੇ ਲੋਕ ਰਹਿੰਦੇ ਹਨ ਤੇ ਕੋਈ ਗੁਲਦਸਤੇ ਦੀ ਮਾਨਨ ਜਰਨੇ ਆ ਕੋਈ ਭੇਦ ਭਾਵ ਨਹੀਂ ਅਸੀਂ ਸਾਰੇ ਤਿਵਾਰ ਮਿਲ ਜੁਲ ਕੇ ਇਕੱਠੇ ਹੋ ਕੇ ਮਨਾਉਨੇ ਆ ਤੇ ਇਹ ਸਾਡੀ ਗੰਗਾ ਜਮਨੀ ਜਿਹੜੀ ਤਹਿਜ਼ੀਬ ਹੈ ਇਹ ਸਾਡੀ ਬੜੀ ਖੂਬਸੂਰਤੀ ਹੈ ਕਿ ਇਸ ਨੂੰ ਆਪਾਂ ਨੂੰ ਕਾਇਮ ਰੱਖਣਾ ਚਾਹੀਦਾ ਹੈ ਕਿਉਂਕਿ ਪੜੋਸੀ ਦੇਸ਼ ਜਾਂ ਜਿਹੜੇ ਆਪਣੇ ਭਾਰਤ ਨਾਲ ਨਫ਼ਰਤ ਕਰਦੇ ਹਨ ਉਹ ਚਾਹੁੰਦੇ ਨੇ ਕਿ ਇਸ ਗੰਗਾ ਜਮਨੀ ਤਹਿਜ਼ੀਬ ਨੂੰ ਤੋੜਿਆ ਜਾਵੇ ਕਿਉਂਕਿ ਜਿਹੜਾ ਘਰ ਉਸ ਚ ਅਗਰ ਅਸ਼ਾਂਤੀ ਹੋ ਜੇ ਘਰ ਪਿੱਛੇ ਚਲਾ ਜਾਂਦਾ ਹੈ ਤੇ ਜਿਹੜੇ ਦੇਸ਼ ਦੇ ਅੰਦਰ ਅਸ਼ਾਂਤੀ ਹੋ ਜੇ ਤਾਂ ਉਹ ਦੇਸ਼ ਪਿੱਛੇ ਚਲਾ ਜਾਂਦਾ ਹੈ ਐਸ ਕਰਕੇ ਲੋਕ ਚਾਹੁੰਦੇ ਨੇ ਕਿ ਆਪਣੇ ਦੇਸ਼ ਦੇ ਅੰਦਰ ਭਾਈਚਾਰਾ ਟੁੱਟੇ ਲੇਕਿਨ ਆਪਾਂ ਨੂੰ ਅਮਨ ਪਸੰਦ ਲੋਕਾਂ ਨੂੰ ਅੱਗੇ ਆ ਕੇ ਇਹ ਗੰਗਾ ਜਮਨੀ ਤਹਿਜ਼ੀਬ ਨੂੰ ਆਪਾਂ ਨੂੰ ਕਾਇਮ ਰੱਖਣੀ ਚਾਹੀਦੀ ਹੈ ਹਮੇਸ਼ਾ ਖੂਨੇ ਜਿਗਰ ਦੇਣਾ ਵੀ ਪਵੇ ਦੇ ਕੇ ਆਪਣੀ ਗੰਗਾ ਜਮਨੀ ਤਹਿਜ਼ੀਬ ਨੂੰ ਕਾਇਮ ਰੱਖੀਏ ਤਾਂ ਕਿ ਆਪਣਾ ਦੇਸ਼ ਤਰੱਕੀ ਕਰੇ ਤੇ ਲਾਸਟ ਚ ਇੱਕ ਮੈਂ ਪੈਗਾਮ ਇਹ ਦੇਣਾ ਚਾਹੁੰਦਾ ਕਿ ਉਹ ਕੌਮ ਕਦੇ ਤਰੱਕੀ ਨਹੀਂ ਕਰਦੀ ਕਿ ਜਿਹੜੀ ਕਿ ਤਾਲੀਮ मामले च विद्या ਦੇ ਮਾਮਲੇ ਚ ਪਿੱਛੇ ਹੁੰਦੀ ਹੈ ਤੇ ਆਪਾਂ ਨੂੰ ਤਾਲੀਮ ਦੇ ਮੈਦਾਨ ਚ ਅੱਗੇ ਆਣਾ ਚਾਹੀਦਾ ਆਪਾਂ ਨੂੰ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ ਚੰਗੇ ਡਾਕਟਰ ਚੰਗੇ ਇੰਜੀਨੀਅਰ ਚੰਗੇ ਆਪਾਂ ਵਿਦਵਾਨ ਬਣਾਈਏ ਤਾਂ ਕਿ ਆਪਣਾ ਦੇਸ਼ ਹਨੇਰੇ ਚ ਨਿਕਲ ਕੇ ਚਾਨਣੇ ਦੀ ਤਰਫ ਆਵੇ ਕਿਉਂਕਿ ਇਲਮ ਇੱਕ ਰੋਸ਼ਨੀ ਹੈ ਤੇ ਅਨਪੜਤਾ ਇੱਕ ਹਨੇਰਾ ਹੈ ਹਨੇਰੇ ਚੋਂ ਨਿਕਲ ਕੇ ਜਦੋਂ ਆਪਾਂ ਚਾਨਣੇ ਦੀ ਤਰਫ ਆਵਾਂਗੇ ਇਨਸ਼ਾਅੱਲਾ ਤਾਲਾ ਕਾਮਯਾਬੀ ਮਿਲੂਗੀ ਅਸਲਾਮੁਅਲੈਕੁਮ ਅੱਜ ਸਰ ਬਹਿਣ ਕੀ ਕਹਿਣਾ ਚਾਹੂੰਗਾ ਅੱਜ ਬਾਰਕਤ ਵਾਲੀ ਗੱਲਬਾਤ ਕਰ ਜੀਏ ਅੱਜ ਅਸੀਂ ਈਦਗਾ ਵਾਸਤੇ ਆਇਤੇ ਉੱਥੇ ਮੁਸਲਮਾਨ ਭਾਈਚਾਰੇ ਦੇ ਨਾਲ ਈਦੁਲ ਫਿਤਰ ਦਾ ਜਹਾੜਾ ਉਹਨਾਂ ਦੇ ਨਾਲ ਉਹਨਾਂ ਦੇ ਇਸ ਧਾਰਮਿਕ ਦਿਨ ਦੇ ਉੱਤੇ ਉਹਨਾਂ ਨਾਲ ਖੁਸ਼ੀਆਂ ਸਾਂਝੀਆਂ ਕਰ ਲਈ ਹੈ ਕਿਉਂਕਿ ਜੋ ਵੀ ਮਨੁੱਖ ਇੱਥੇ ਆਉਂਦਾ ਜਨਮ ਤੋਂ ਮੈਂ ਸਮਝਦਾ ਮਨੁੱਖ ਸਾਰੇ ਬਲੱਡ ਗਰੁੱਪ ਚ ਨੇ ਦੁਨੀਆਂ ਦੇ ਕਿਸੇ ਖਿੱਤੇ ਚਲੇ ਜਾਓ ਉਹ ਪਾਵੇਂ ਮੁਸਲਮਾਨ ਐ ਸਾਈ ਐ ਹਿੰਦੂ ਐ ਸਿੱਖ ਐ ਉਹਦੇ ਬਲੱਡ ਗਰੁੱਪ ਨੇ ਕਿਸੇ ਦਾ ਵੀ ਪੋਜ਼ਿਟਿਵ ਆ ਉਹ ਪੋਜ਼ਿਟਿਵ ਆ ਉਹ ਨੈਗੇਟਿਵ ਐ ਵੀ ਪੋਜ਼ਿਟਿਵ ਐ ਪਰ ਧਰਮ ਜਿਹੜਾ ਉਹ ਮਨੁੱਖ ਧਰਤੀ ਦੇ ਉੱਤੇ ਆ ਕੇ ਸੰਸਾਰ ਦੇ ਉੱਤੇ ਆ ਕੇ ਜਾਂ ਤਾਂ ਜਿਹੜਾ ਉਹਦੇ ਪੇਰੈਂਟਸ ਤੋਂ ਉਸ ਨੂੰ ਮਿਲਦਾ ਜਾਂ ਉਹ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਧਰਮ ਨੂੰ ਬਣਾ ਸਕਦਾ ਮਨੁੱਖ ਕਦੇ ਕਿਸੇ ਧਰਮ ਦਾ ਬੱਜਿਆ ਹੋਇਆ ਨਹੀਂ ਹੁੰਦਾ ਈਦੁਲ ਫਿਤਰ ਜਿਹੜਾ ਹੈ ਮੁਸਲਮ ਕਮਿਊਨਿਟੀ ਦਾ ਬਹੁਤ ਹੀ ਪਵਿੱਤਰ ਤਿਹਾੜਾ ਹੈ ਜਿਹੜਾ ਰਮਜ਼ਾਨ ਅਜ ਦੇ ਦਿਨ 30 ਦਿਨ ਰੋਜ਼ੇ ਰੱਖਣ ਤੋਂ ਬਾਅਦ ਇਹ ਆਪਣਾ ਅਜ ਦਾ ਦਿਨ ਮਨਾਉਂਦੇ ਨੇ ਚੰਦ ਜਦੋਂ ਚੜਦਾ ਉਸ ਤੋਂ ਬਾਅਦ ਮੈਂ ਸਮਝਦਾ ਕਿ ਅਸਿੱਤ ਇੱਥੇ ਐਡੀ ਵੱਡੀ ਗਿਣਤੀ ਦੇ ਵਿੱਚ ਜੋ ਮੁਸਲਮ ਪਾਈਚਾਰਾ ਹੈ ਉਹਨਾਂ ਦੇ ਨਾਲ ਜਿਵੇਂ ਸਾਡੇ ਗੁਰਪੁਰ ਮਨਾਏ ਜਾਂਦੇ ਨੇ ਸਾਡੇ ਨਵਰਾਤੇ ਮਨਾਏ ਜਾਂਦੇ ਨੇ ਨੂਰਾਤਰਾ ਦੂਜਾ ਔਰ ਹੋਰ ਵੱਖ-ਵੱਖ ਤਰ੍ਹਾਂ ਦੇ ਤਿਉਹਾਰ ਹਿੰਦੂ ਸਿੱਖ ਮੁਸਲਮਾਨ ਸਾਈ ਜਿਹੜੇ ਮਨਾਉਂਦੇ ਐ ਉਸੇ ਤਰ੍ਹਾਂ ਬਹੁਤ ਵੱਡਾ ਤਿਉਹਾਰ ਹੈ ਮੈਂ ਬਤੌਰ ਜਗਰੂਪ ਸਿੰਘ ਐਮ.ਐੱਰ. ਬਟੰਡਾ ਸ਼ਹਿਰੀ ਆਪਣੇ ਵੱਲੋਂ ਆਪਣੀ ਪਾਰਟੀ ਵੱਲੋਂ ਆਪਣੇ ਪਰਿਵਾਰ ਵੱਲੋਂ ਮਸਲਮ ਭਾਈਚਾਰੇ ਨੂੰ ਈਦੁਲ ਫਿਤਰ ਦੇ ਉੱਤੇ ਵਧਾਈ ਦੇਣ ਦੇ ਲਈ ਇੱਥੇ ਪਹੁੰਚੇ ਇਹਨਾਂ ਨੂੰ ਬਹੁਤ-ਬਹੁਤ ਬਧਾਈ ਹੋਵੇ ਅੱਲਾ ਤਾਲਾ ਇਹਨਾਂ ਨੂੰ ਖੁਸ਼ੀਆਂ ਦੇਵੇ ਇਹਨਾਂ ਦੇ ਪਰਿਵਾਰ ਕੋਲ ਸੁੱਖਾਂ ਤਰੱਕੀ ਕਰਨ ਕਿਉਂਕਿ ਹਰ ਮਨੁੱਖ ਵਧੀਆ ਜ਼ਿੰਦਗੀ ਜਿਉਣ ਦੇ ਲਈ ਕੋਸ਼ਿਸ਼ ਕਰਦਾ ਹੈ ਅੱਲਾ ਤਾਲਾ ਨਾ ਭਾਈ ਦਿਨ ਫੁੱਤਕ ਦੇਤੇ ਮੈਂ ਉਹ ਆਉਣ ਵਾਲੀ ਪ੍ਰੋਸਪਰਿਟੀ ਹੈ ਜਿਹੜੇ ਇਹਨਾਂ ਦੇ ਪਰਵਾਰਾਂ ਨੂੰ ਉਸ ਲਈ ਅੱਟਕ ਚੱਲ